ਐਸਡੀਐਮ ਅਤੇ ਰਿਟਰਨਿੰਗ ਅਫਸਰ ਅਸ਼ੋਕ ਮੁੰਜਾਲ ਨੇ ਕਿਹਾ ਕਿ ਬੁੱਧਵਾਰ ਨੂੰ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਹੈ ਤੇ ਇੰਦਰੀ ਨਗਰ ਪਾਲਿਕਾ ਦੇ ਵਿੱਚ ਪ੍ਰਧਾਨ ਦੇ ਅਹੁਦੇ ਦੇ ਲਈ ਚਾਰ ਉਮੀਦਵਾਰਾਂ ਦੇ ਵਿੱਚੋਂ ਹੁਣ ਸਿਰਫ ਤਿੰਨ ਉਮੀਦਵਾਰ ਜਸਪਾਲ, ਰਕੇਸ਼ ਕੁਮਾਰ ਅਤੇ ਕਰਮਵੀਰ ਮੈਦਾਨ ਦੇ ਵਿੱਚ ਬਚੇ ਨੇ, ਜਦਕਿ ਰਾਸ਼ਟਰਪਤੀ ਅਹੁਦੇ ਦੇ ਲਈ ਇੱਕ ਉਮੀਦਵਾਰ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਨੇ। ਐਸਡੀਐਮ ਅਤੇ ਰਿਟਰਨਿੰਗ ਅਫਸਰ ਅਸ਼ੋਕ ਮੁੰਜਾਲ ਨੇ ਕਿਹਾ ਕਿ ਇਸੇ ਤਰ੍ਹਾਂ ਨਗਰ ਪਾਲਿਕਾ ਦੇ ਸਾਰੇ ਚੌਦਾਂ ਵਾਰਡਾਂ ਦੇ ਲਈ ਸਿਟੀ ਕੌਂਸਲਰ ਦੇ ਅਹੁਦੇ ਲਈ ਚੋਣ ਨਿਸ਼ਾਨ ਅਲਾਟ ਕੀਤੇ ਗਏ ਨੇ ਅਤੇ ਉਹਨਾਂ ਨੇ ਕਿਹਾ ਕਿ ਸਿਟੀ ਕੌਂਸਲਰ ਦੇ ਅਹੁਦੇ ਲਈ ਛਿਹੱਤਰ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਸਨ। ਨਾਮਜ਼ਦਗੀਆਂ ਵਾਪਸ ਲੈਣ ਦੀ ਪ੍ਰਕਿਰਿਆ ਦੇ ਦੌਰਾਨ ਸ਼ਹਿਰ ਦੇ ਕੌਂਸਲਰ ਦੇ ਅਹੁਦੇ ਲਈ ਉਨੱਤੀ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਨੇ ਤੇ ਇਸ ਤਰ੍ਹਾਂ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਪ੍ਰਕਿਰਿਆ ਦੇ ਦੌਰਾਨ ਨਗਰ ਨਿਗਮ ਦੇ ਸਾਰੇ ਚੌਦਾਂ ਵਾਰਡਾਂ ਦੇ ਵਿੱਚ ਸਿਟੀ ਕੌਂਸਲਰ ਦੇ ਅਹੁਦੇ ਲਈ ਚੁਤਾਲੀ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਨੇ।